ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੇ ਫਤਿਹ ਪ੍ਰਵਾਨ ਕਰਨੀ ਜੀ। ਸੰਗਤ ਜੀ, ਅੱਜ 6 ਨਵੰਬਰ 2025, ਜੋ ਇਸ ਸਿੰਘ ਦੇ ਕਾਰਜ, ਮਕਾਨਾਂ ਦੇ, ਘਰ ਦੇ ਕਾਰਜ ਆਰੰਭ ਕੀਤੇ ਸੀ ਤੇ ਬੜੀ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤ ਦੀਆਂ ਅਸੀਸਾਂ ਸਦਕਾ ਜਿਹੜੇ ਕਾਰਜ ਆ ਲੈਂਟਰ ਤੱਕ ਪਹੁੰਚ ਗਏ ਨੇ। ਬੜੀ ਚੜ੍ਹਦੀ ਕਲਾ ਦੇ ਨਾਲ ਜਿਹੜੇ ਕਾਰਜ ਲੈਂਟਰ ਤੱਕ ਪਹੁੰਚ ਗਏ ਨੇ ਤੇ ਹੁਣ ਅਸੀਂ ਲੈਂਟਰ ਦੀਆਂ ਤਿਆਰੀਆਂ ਕਰ ਰਹੇ ਹਾਂ। ਸ਼ਟਰਿੰਗ ਵਾਲਿਆਂ ਨੂੰ ਵੀ ਆਖਿਆ ਵਾ, ਉਹਨਾਂ ਵੱਲ ਵੀ ਹੁਣ ਚੱਲੇ ਆ ਕਿ ਸ਼ਟਰਿੰਗ ਆਣ ਕੇ ਕਰ ਦੇਣ ਤੇ ਸ਼ਟਰਿੰਗ ਹੋ ਜਾਣੀ ਆ। ਤੇ ਜਿਹੜਾ ਮਟੀਰੀਅਲ ਆ ਤਕਰੀਬਨ 9.5, 9, 9.5 ਸੈਂਕੜੇ ਜਿਹੜਾ 10 ਸੈਂਕੜੇ ਇਹ ਲੈਂਟਰ ਬਣ ਰਿਹਾ ਵਾ। ਇਹ ਭਾਈ ਨਿਰਵੈਰ ਸਿੰਘ ਜੀ ਇਹਨਾਂ ਦੇ ਕਾਰਜ ਜਿਹੜੇ ਕਰ ਰਹੇ ਆ ਤੇ ਸੰਗਤ ਦੇ ਸਹਿਯੋਗ ਨਾਲ। ਸਾਧ ਸੰਗਤ ਜੀ, ਉੱਦਾਂ ਵੀ ਅਸੀਂ ਬਹੁਤ ਖਰਚੇ ਕਰਦੇ ਆ ਇੱਧਰ ਉੱਧਰ ਦੇ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਇੰਨੇ ਖਰਚੇ ਹੋ ਜਾਂਦੇ ਆ ਹਜ਼ਾਰਾਂ ਰੁਪਈਆਂ ਦੇ ਨਾਲ। ਪਰ ਜਦੋਂ ਅਸੀਂ ਕਿਸੇ ਦੇ ਕਾਰਜ ਕਰਾਉਣੇ ਹੋਣ, ਸੇਵਾ ਕਰਨੀ ਹੋਵੇ ਤੇ ਉਦੋਂ ਅਸੀਂ ਬਹੁਤਾ ਧਿਆਨ ਨਹੀਂ ਦਿੰਦੇ। ਸਾਨੂੰ ਥੋੜ੍ਹੇ ਤੋਂ ਥੋੜ੍ਹਾ ਤੇ ਬਹੁਤੇ ਤੋਂ ਬਹੁਤਾ ਜਿਹੜਾ ਆ ਨਾ, ਉਹ ਸਹਿਯੋਗ ਜ਼ਰੂਰ ਕਰਨਾ ਚਾਹੀਦਾ, ਖਾਸ ਕਰਕੇ ਇਹਨਾਂ ਕਾਰਜਾਂ ਦੇ ਵਿੱਚ। ਉਹ ਕਿਉਂ? ਕਿਉਂਕਿ ਜਿਹੜੀ ਛੱਤ ਪੈਣੀ ਆ, ਸਾਰੀ ਉਮਰ ਪਰਿਵਾਰ ਨੇ ਘਰ ਦੇ ਵਿੱਚ ਰਹਿਣਾ ਆ, ਸਾਰੀ ਉਮਰ ਜਿਹੜਾ ਪਰਿਵਾਰ ਆ ਉਹ ਅਸੀਸਾਂ ਦਿੰਦਾ ਆ, ਉਹਨਾਂ ਸੰਗਤਾਂ ਨੂੰ ਯਾਦ ਕਰਦਾ ਜਿਨ੍ਹਾਂ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ ਹੋਵੇ ਤੇ ਅਸੀਸਾਂ ਮਿਲਦੀਆਂ ਨੇ ਸਾਰੀ ਉਮਰ। ਭਲੇ ਦਾ ਕਾਰਜ ਕੀਤਾ ਹੋਵੇ ਤੇ ਹਮੇਸ਼ਾ ਹੀ ਅਗਲੇ ਦੇ ਮੂੰਹੋਂ ਅਸੀਸਾਂ ਹੀ ਨਿਕਲਦੀਆਂ ਨੇ। ਤੇ ਬੜੀ ਚੜ੍ਹਦੀ ਕਲਾ। ਵੇਖੋ, ਅਸੀਂ ਲੈਂਟਰ ਤੱਕ ਜਿਹੜੇ ਕਾਰਜ ਪਹੁੰਚ ਗਏ ਨੇ ਤੇ ਫਰੰਟ ਤੇ ਵੀ ਆ ਤਿੰਨ ਪਿੱਲਰ ਪਾਏ ਨੇ ਤੇ ਸੱਤ ਪਿੱਲਰ ਪਿੱਛੇ ਨੇ, ਤਕਰੀਬਨ 7 ਤੇ 3 10, 10 ਪਿੱਲਰ ਜਿਹੜੇ ਨਾ, 10 ਪਿੱਲਰ ਜਿਹੜੇ ਪਾ ਦਿੱਤੇ ਆ ਕਿ ਮਕਾਨ ਜਿਹੜਾ ਵਾ ਵਧੀਆ ਤਰੀਕੇ ਨਾਲ ਜਿਹੜਾ ਉਹ ਬਣ ਜਾਵੇ। ਤੇ ਅਸੀਂ ਕੋਈ ਵੀ ਕਿਸੇ ਕੰਮ ਦੇ ਵਿੱਚ ਵੀ ਕੋਈ ਢਿੱਲ ਨਹੀਂ ਰੱਖੀ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਇਹ ਕਾਰਜ ਜਿਹੜੇ ਨੇ ਗੁਰੂ ਸਾਹਿਬ ਕਰਵਾ ਰਹੇ ਆ। ਤੇ ਅੱਗੇ ਤੋਂ ਵੀ ਅਸੀਂ ਜਿਹੜੇ ਇਹ ਕਾਰਜ ਆ ਉਹ ਅੱਗੇ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਕਾਰਜ ਕਰ ਸਕੀਏ। ਖਾਸ ਕਰਕੇ ਜਿਹੜੇ ਗੁਰੂ ਦੇ ਵਜ਼ੀਰ, ਗ੍ਰੰਥੀ ਸਿੰਘ, ਬਹੁਤ ਅਸੀਂ ਵੇਖੀਦਾ ਕਿ ਇਸ ਲਾਈਨ ਦੇ ਵਿੱਚ ਜਿਹੜੇ ਸਿੰਘ ਨੇ, ਉਹ ਜਿਹੜਾ ਵਿਚਾਰਾ ਕੋਈ ਸਾਈਕਲ ਤੇ ਜਾ ਰਿਹਾ ਤੇ ਉਹ ਅਜੇ ਸਾਈਕਲ ਤੇ ਹੀ ਆ, ਉਹਦੇ ਕੋਲ ਅਜੇ ਕੋਈ ਮੋਟਰਸਾਈਕਲ ਵੀ ਨਹੀਂ ਲਿਆ ਗਿਆ। ਇੰਨੇ ਇੰਨੇ ਮਾਤੜ ਸਿੰਘ ਬੈਠੇ ਆ ਕਿ ਜਿਨ੍ਹਾਂ ਦੀ ਬਾਂਹ ਫੜਨ ਦੀ ਲੋੜ ਆ, ਜਿਨ੍ਹਾਂ ਨੇ ਬਾਣੀ ਪੜ੍ਹਨੀ ਆ ਗੁਰੂ ਦੀ, ਜਿਨ੍ਹਾਂ ਨੇ ਅਰਦਾਸਾਂ ਕਰਨੀਆਂ ਨੇ ਸੰਗਤ ਦੀਆਂ, ਭਲੇ ਦੀਆਂ ਅਰਦਾਸਾਂ ਕਰਨੀਆਂ, ਸੁੱਖ ਦੀਆਂ ਅਰਦਾਸਾਂ ਕਰਨੀਆਂ। ਤੇ ਇਹ ਜਿਹੜੇ ਗ੍ਰੰਥੀ ਸਿੰਘ ਨੇ, ਗੁਰੂ ਦੇ ਵਜ਼ੀਰ ਨੇ, ਅਖੰਡ ਪਾਠੀ ਸਿੰਘ ਨੇ, ਤੇ ਇਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਅੱਗੇ ਹੋ ਕੇ ਸੋਚਣਾ ਚਾਹੀਦਾ। ਤੇ ਸਾਡੇ ਸਿੰਘ ਵਿਚਾਰੇ ਸਾਈਕਲਾਂ ਤੇ ਹੀ ਅਜੇ ਤੱਕ ਤੁਰੇ ਫਿਰ ਰਹੇ ਨੇ। ਤੇ ਜੇ ਕੋਈ ਸਕੂਟਰ ਵੀ ਲੈ ਲੈਂਦਾ ਤੇ ਸਾਡੇ ਲੋਕ ਜਿਹੜੇ ਉਹ ਗੱਲਾਂ ਕਰਦੇ ਆ ਜੀ, ਬਾਬੇ ਨੇ ਸਕੂਟਰ ਲੈ ਲਿਆ, ਸਕੂਟਰ ਤੇ ਜਾ ਰਿਹਾ, ਮੋਟਰਸਾਈਕਲ ਤੇ ਜਾ ਰਿਹਾ। ਇਹ ਸਿੰਘ ਤੇ ਇਹ ਤੇ ਗੱਡੀਆਂ ਤੇ ਜਾਣੇ ਚਾਹੀਦੇ ਆ, ਇਹਨਾਂ ਕੋਲ ਗੱਡੀਆਂ ਹੋਣੀਆਂ ਚਾਹੀਦੀਆਂ। ਤੇ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਗੁਰਪੁਰਬ ਲੰਘਿਆ ਹੈ। ਤੁਸੀਂ ਮੰਨ ਕੇ ਚੱਲੋ ਵੀ ਅਖੰਡ ਪਾਠ ਸਾਹਿਬ ਜਿਹੜੇ ਹੋਏ ਨਾ ਪਿੰਡਾਂ ਦੇ ਵਿੱਚ, ਬਹੁਤ ਥਾਵਾਂ ਤੇ ਅਖੰਡ ਪਾਠ ਸਾਹਿਬ ਹੀ ਨਹੀਂ ਹੋਏ। ਕਈਆਂ ਨੂੰ ਸ੍ਰੀ ਸਹਿਜ ਪਾਠ ਸਾਹਿਬ ਰੱਖਣੇ ਪਏ, ਆਰੰਭ ਕਰਨੇ ਪਏ। ਕਿਉਂ? ਕਿਉਂਕਿ ਅਖੰਡ ਪਾਠੀ ਸਿੰਘ ਹੀ ਨਹੀਂ ਮਿਲ ਰਹੇ, ਕੋਈ ਇਸ ਲਾਈਨ ਦੇ ਵਿੱਚ ਨਹੀਂ ਆ ਰਿਹਾ, ਕੋਈ ਅਖੰਡ ਪਾਠੀ ਸਿੰਘ ਨਹੀਂ ਬਣ ਰਿਹਾ, ਕੋਈ ਗ੍ਰੰਥੀ ਸਿੰਘ ਨਹੀਂ ਬਣ ਰਿਹਾ। ਇਹੋ ਜਿਹੇ ਹਾਲਾਤ ਜਿਹੜੇ ਪੈਦਾ ਹੋ ਗਏ ਤੇ ਹੋਰ ਅਜੇ 5-10 ਸਾਲਾਂ ਨੂੰ ਵੇਖਿਓ ਕੀ ਬਣਨਾ ਆ। ਤੇ ਸਾਨੂੰ ਵੱਧ ਤੋਂ ਵੱਧ ਜਿਹੜਾ ਸਤਿਕਾਰ ਸਿੰਘਾਂ ਦਾ ਕਰਨਾ ਚਾਹੀਦਾ, ਵੱਧ ਤੋਂ ਵੱਧ ਇਹਨਾਂ ਨੂੰ ਜਿਹੜਾ ਵਾ ਸਾਥ ਦੇਣਾ ਚਾਹੀਦਾ। ਤੇ ਹੁਣ ਹੀ ਆਪਾਂ ਨੂੰ ਗ੍ਰੰਥੀ ਸਿੰਘ ਜਿਹੜੇ ਆ, ਅਖੰਡ ਪਾਠੀ ਸਿੰਘ ਨਹੀਂ ਮਿਲੇ। ਕਈ ਥਾਵਾਂ ਤੇ ਅਖੰਡ ਪਾਠ ਸਾਹਿਬ ਉਹਨਾਂ ਨੇ ਅੱਗੇ ਪਿੱਛੇ ਡੇਟਾਂ ਕਰਕੇ ਰੱਖੇ ਆ, ਤਰੀਕਾਂ, ਤੇ ਕਈ ਥਾਵਾਂ ਤੇ ਸ੍ਰੀ ਸਹਿਜ ਪਾਠ ਆਰੰਭ ਹੋਏ ਆ। ਤੇ ਜਿੱਥੇ ਅਖੰਡ ਪਾਠ ਸਾਹਿਬ ਹੋਏ ਆ, ਉੱਥੇ ਤਿੰਨ ਤਿੰਨ ਸਿੰਘਾਂ ਦੇ ਵਿੱਚ ਅਖੰਡ ਪਾਠ ਸਾਹਿਬ ਸੰਪੂਰਨ ਹੋਏ ਆ, ਤਿੰਨ ਤਿੰਨ ਸਿੰਘਾਂ ਦੇ ਵਿੱਚ। ਇਹ ਕਰਕੇ ਵੱਧ ਚੜ੍ਹ ਕੇ ਆਪਾਂ ਹੰਭਲਾ ਮਾਰਿਆ ਕਰੀਏ ਤੇ ਹੁਣ ਗਾਂਹ ਕਾਰਜ ਹੋਰ ਵੀ ਆਰੰਭ ਕਰਾਂਗੇ ਤੁਹਾਡੇ ਸਹਿਯੋਗ ਨਾਲ। ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਨਿਰਵੈਰ ਸਿੰਘ ਜੀ ਵੀ ਦੋ ਜਿਹੜੇ ਸ਼ਬਦ ਕਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਣੇ ਬਾਬਾ ਜੀ ਭਾਈ ਸਾਹਿਬ ਭਾਈ JAGJIT SINGH RIAR, ਉਹਨਾਂ ਦਾ ਬਹੁਤ ਹੀ ਸਹਿਯੋਗ ਤੇ ਉਹ ਸੰਗਤਾਂ ਦਾ ਵੀ ਸਹਿਯੋਗ ਆ, ਜਿਨ੍ਹਾਂ ਨੇ ਅੱਗੇ ਲੱਗ ਕੇ ਜੋ ਕਿ ਦਾਸ ਦਾ ਘਰ ਬਣਾਇਆ, ਬਣਾਉਣ ਡੇ ਆ, ਤੇ ਉਹ ਸੰਗਤਾਂ ਵੀ ਸਹਿਯੋਗ ਦੇ ਰਹੀਆਂ ਆ। ਤੇ ਅੱਗੇ ਤੋਂ ਗਾਂਹ ਸੰਗਤਾਂ ਵੀ ਇਹ ਬੇਨਤੀ ਆ, ਜੋ ਲੈਂਟਰ ਥੋੜ੍ਹਾ ਜਿਹਾ ਰਹਿ, ਲੈਂਟਰ ਤੱਕ ਆ ਗਿਆ ਆ, ਤੇ ਅੱਗੇ ਸੰਗਤਾਂ ਨੂੰ ਬੇਨਤੀ ਆ, ਜੋ ਬਾਬਾ ਜੀ JAGJIT SINGH RIAR ਕਹਿ ਰਹੇ ਆ ਭਾਈ ਲੈਂਟਰ ਜੋ ਵੀ ਸੀਮਟ, ਰੇਤਾ, ਬਜਰੀ, ਸਰੀਆ, ਜੋ ਵੀ ਕੁਝ ਸਰਦਾ ਬਣਦਾ ਸੇਵਾ ਜ਼ਰੂਰ ਪਾਓ, ਯੋਗਦਾਨ ਪਾਓ, ਜੋ ਕਿ ਲੈਂਟਰ ਪੈ ਸਕੇ ਦਾਸ ਦਾ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਤਕਰੀਬਨ 10 ਸੈਂਕੜੇ ਲੈਂਟਰ ਬਣ ਰਿਹਾ ਵਾ ਤੇ ਇੰਨਾ ਕੁ ਸਾਨੂੰ ਸਰੀਆ ਚਾਹੀਦਾ 10 ਕੁਇੰਟਲ, ਤਿੰਨ ਚਾਰ ਸੈਂਕੜੇ ਰੇਤ ਚਾਹੀਦੀ ਆ, ਤਿੰਨ ਚਾਰ ਸੈਂਕੜੇ ਬਜਰੀ ਚਾਹੀਦੀ ਆ ਤੇ 70-80 ਬੋਰੀਆਂ ਸੀਮਿੰਟ ਚਾਹੀਦਾ। ਬਸ ਇੰਨੀ ਚੜ੍ਹਦੀ ਕਲਾ ਸੰਗਤ ਨੇ ਕਰਾ ਦੇਣੀ। ਸੰਗਤ ਦੇ ਅੱਗੇ ਕੋਈ ਕਾਰਜ ਰੁਕਦਾ ਨਹੀਂ। ਇਹ ਤੇ ਚੜ੍ਹਦੀ ਕਲਾ ਵਾਲੇ ਕਾਰਜ ਆ, ਭਲੇ ਦੇ ਕਾਰਜ ਆ ਤੇ ਬੜੇ ਪੁੰਨ ਦੇ ਕੰਮ ਆ। ਮਹਾਰਾਜ ਚੜ੍ਹਦੀ ਕਲਾ ਸਾਰਿਆਂ ਨੂੰ ਬਖਸ਼ਣ ਜੀ। ਬੇਨਤੀ ਪ੍ਰਵਾਨ ਕਰਨੀ ਦਾਸ ਜਗਜੀਤ ਸਿੰਘ ਜੀ ਰਿਆੜ, ਤੇ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।